ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਹੈ ਜਿਹੜਾ ਵੀਰ ਜੀ ਉਹਨਾਂ ਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਝੋਟੀਆਂ ਵਿਖਾਉਣੀਆਂ, ਜਿਨ੍ਹਾਂ 'ਚ ਕੋਈ ਸੱਜਰ ਸੂਈ ਆ ਤੇ ਕੋਈ ਤੋਕੜ ਗੱਭਣ ਆ ਚੰਗੇ ਰਿਕਾਰਡ ਵਾਲੀ। ਅੱਜ ਸਾਰੀਆਂ ਤੁਹਾਨੂੰ ਚੰਗੇ ਰਿਕਾਰਡ ਵਾਲੀਆਂ ਝੋਟੀਆਂ ਤੁਹਾਨੂੰ ਦਿਖਾਉਣੀਆਂ, ਚੰਗੀਆਂ ਜੰਮੀਆਂ ਪਲੀਆਂ ਤੇ ਚੰਗੀਆਂ ਸੋਹਣੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ, ਬਿਲਕੁਲ ਛੋਟੇ ਸਿੰਗ ਦੀਆਂ, ਗੋਲ ਸਿੰਗ ਦੀਆਂ। ਤੇ ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚੁਆਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ, ਪਾਸ ਕਰਕੇ ਫੇਰ ਹੀ ਆਪਣੇ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਜ਼ਰੂਰ ਕਰਾ ਲੇ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਅੱਜ ਚੰਗੀਆਂ ਝੋਟੀਆਂ ਚੁਣ ਚੁਣ ਕੇ ਲਿਆਂਦੀਆਂ ਜੀ।
ਅੱਜ ਵੀਰ ਜੀ ਦੋ ਝੋਟੀਆਂ ਚੰਗੀਆਂ ਜੀ।
ਅੱਛਾ।
ਆ ਉਧਰੋਂ ਆਈ ਜੇ ਤੇ ਇਹਦੀ ਮਾਂ ਉਧਰੋਂ ਆਈ।
ਅੱਛਾ। ਅੱਛਾ।
ਹਾਂਜੀ, ਫਿਰ ਇਹ ਜੋੜਾ ਹੀ ਸਾਨੂੰ ਵੀਰਾਂ ਨੇ ਦੇਤਾ।
ਠੀਕ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਉਹਨਾਂ ਨੇ ਗੱਭਣ ਲਿਆਂਦੀ ਸਾਂਭੀ। ਆਪਣਾ ਵੀ ਨਾਮ ਰੋਸ਼ਨਦੀਪ ਸਿੰਘ ਜੀ, ਪਿੰਡ ਸੁਲਤਾਨਵਿੰਡ ਜੀ, ਪੱਤੀ ਮਨਸੂਰ ਦੀ ਵੀ ਘਰ ਜੇ ਆਪਣਾ।
ਅੱਛਾ।
ਹਾਂਜੀ।
ਤੇ ਬਿਲਕੁਲ ਸ਼ਹਿਰ ਦੇ ਨਾਲ ਹੀ ਆ ਹਨਾ?
ਵੀਰ ਜੀ ਸ਼ਹਿਰ ਦੇ ਨਾਲ ਹੀ ਗੋਲਡਨ ਗੇਟ ਕਿਲੋਮੀਟਰ ਪੈਂਦਾ ਜੀ, ਲਾ ਲਓ ਤਾਰਾਂ ਦਾ ਪੁੱਲ, ਅਲਫਾ 1 ਦੇ 1.5 ਕਿਲੋਮੀਟਰ ਤੇ ਆਪਣਾ ਘਰ ਬਸ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ।
ਸ਼ਹੀਦਾਂ ਸਾਹਿਬ ਬਾਬੇ ਨੋਹਰ ਸਿੰਘ ਜੀ ਸਾਰੇ ਹੀ ਵਿਚਕਾਰ ਆਪਾਂ। ਆਪਣਾ ਫੋਨ ਨੰਬਰ ਵੀ ਜੀ 7717211839 ਨੰਬਰ ਜੀ ਆਪਣਾ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈਏ। ਚੰਗੀ ਸੋਹਣੀ ਸ਼ੌਕੀਨ ਝੋਟੀ ਆ ਜਿਹੜੀ।
ਹਾਂਜੀ ਚੌਗੀ ਹੈ ਮੂੰਹ ਵੀਰ ਜੀ।
ਅੱਛਾ, ਮੂੰਹ ਚਾਰ ਦੰਦ ਆ।
ਚਾਰ ਦੰਦ।
ਚੈੱਕ ਕੀਤੇ ਤੁਸੀਂ ਦੰਦ?
ਹਾਂਜੀ, ਇਹਦੇ ਕਿੱਤੇ ਪਰਲੀ ਦੇ ਨਹੀਂ ਕੀਤੇ।
ਠੀਕ ਹੈ ਜੀ। ਤੇ ਬਿਲਕੁਲ ਛੋਟੇ ਸਿੰਗ ਦੀ ਤੇ ਗੋਲ ਸਿੰਗ ਦੀ ਆ ਜਿਹੜੀ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਦੀ ਵੀਰ ਜੀ ਆ ਕੱਟੀ ਜੇ, ਕੋਈ ਹਫਤਾ ਲਾ ਲੇ ਆਪਣੀ ਸਮਝਣਾ।
ਆਹ ਕੱਟੀ ਇਹਦੀ ਦੇਖ ਸਕਦੇ ਜੀ।
ਹਾਂਜੀ।
ਤੇ ਆਹ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਪਿਆਰਾ ਵਾ ਤੇ ਮਿਲਕ ਮੈਨ ਵੀ ਚੰਗੀ ਅੱਛਾ, ਥੋੜ੍ਹ ਉਨੀ ਇੱਕੀ ਭਲ ਜਿਹੜੀ ਕਹਿੰਦੇ ਵੀ ਹੈਗੀ ਥੱਲੇ।
ਮਾੜੀ ਮਾੜੀ ਨਾ ਭਲੂਣ ਚਾਹੀਦੇ ਥਣਾਂ ਨੂੰ ਵੀਰ ਜੀ। ਹਾਂਜੀ, ਭਲ ਜੀ ਹੈਗੀ ਹੈ। ਹਾਂਜੀ, ਬਾਕੀ ਮਤਲਬ ਵੀ ਚੁਆਈ ਚੁਈ ਵਧੀਆ ਐਨ ਇੱਕ ਨੰਬਰ।
ਕਿੰਨਾ ਦੁੱਧ ਕਰ ਗਈ ਤਿਆਰ ਏ?
ਵੀਰ ਜੀ ਇਹ ਹੁਣ ਮੌਕੇ ਤੇ ਮਤਲਬ ਵੀ ਦੁੱਧ ਤੇ 12 ਕਿਲੋ, ਆਪਾਂ 10 ਕਿਲੋ ਦੀ ਕਿਸੇ ਨੂੰ ਆਨਲਾਈਨ ਗਾਰੰਟੀ ਦੇ ਦਾਂਗੇ, ਪਾਈਆ ਵੀ ਘੱਟ ਹੋਊਗਾ ਨਾ।
ਅੱਛਾ,
ਤੇ ਤਾਂ ਕਹਿ ਦਿਓ ਆਪਾਂ ਤੁਹਾਨੂੰ ਪਤਾ ਰੋਜ਼ ਤੁਹਾਡੇ ਸਾਹਮਣੇ ਵੀਡੀਓ ਪਾਈ ਦੀ, ਕਦੀ ਜਾਂ ਤੁਹਾਨੂੰ ਲਾਂਭਾ ਜਾਂ ਆਪਾਂ ਨੂੰ ਆਇਆ, ਬਾਬੇ ਦੀ ਮਿਹਰ ਆ ਅਜੇ ਤੱਕ। ਚਲੋ ਬਾਕੀ ਹਾਂਜੀ ਗਾਂ ਦਾ ਪਤਾ ਨਹੀਂ ਹੁਣ ਉਹ, ਚਲੋ ਮਾੜੀ ਮੋਟੀ ਗੱਲ ਨੂੰ ਪਤਾ ਕਈ ਵਾਰੀ ਹੋ ਜਾਂਦੀ ਗੱਲਬਾਤ ਤੇ ਪਰ ਆਪਾਂ ਦੁੱਧ ਹੀ ਉਹਨਾਂ ਦੱਸੀ ਦਾ ਤੁਹਾਨੂੰ ਪਤਾ ਜਿੰਨਾ ਹੈਗਾ ਓਨੀ ਦੱਸੋ, ਕੋਈ ਲਾਂਭਾ ਕਰ ਲੈਣਾ।
ਅਜੇ ਤੱਕ ਤੇ ਬਚਾ ਹੀ ਆ, ਗਾਂ ਦਾ ਪਤਾ ਨਹੀਂ। ਹਾਂਜੀ ਹਾਂਜੀ। ਵੀ ਇਹ ਵੀ ਚੀਜ਼ ਜਿੰਨੀ ਹੈਗੀ ਉਨੀ ਦੱਸੋ, ਫਿਰ ਲਾਮਾ ਕਾਹਦਾ ਆਉਣਾ।
ਇਹਦੇ ਥੱਲੇ ਵੀਰ ਜੀ 10 ਕਿਲੋ ਦੀ ਆਪਣੀ ਗਾਰੰਟੀ ਹੋਊ, ਭਾਵੇਂ ਕੋਈ ਇੱਥੇ ਆਣ ਕੇ ਚੋਲੇ ਭਾਵੇਂ ਉੱਥੇ ਚੋਲੇ, ਨਿਕਲੂ ਵੱਧ ਹੀ।
ਹਾਂਜੀ।
ਤੇ ਦੁੱਧ 14-15 ਕਿਲੋ ਪਲੂਣ ਕੱਟੀ ਭਰ ਦੂਗੇ।
ਅੱਛਾ। ਅੱਛਾ, ਪਹਿਲੇ ਸੂਏ।
ਹਾਂਜੀ, ਪਹਿਲੇ ਸੂਏ ਹੀ।
ਇਹ ਆ ਵੀ ਚਲੋ 12 ਲੀਟਰ ਵੀ ਦੇਈ ਜਾਵੇ, 12-13 ਵੀ ਦੇਈ ਜਾਵੇ, ਬੜਾ ਹੁੰਦਾ ਪਹਿਲੇ ਸੂਏ ਨੂੰ।
ਹਾਂਜੀ ਬੜਾ, ਹਾਂਜੀ ਬਾਕੀ ਵਾਧੇ ਹੁੰਦੇ ਜੀ। ਤੋਰ ਦੇ ਦਲਵੀਰ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਇਹ ਆ ਵੀ ਝੋਟੀ ਸੋਹਣੀ ਫੱਬਦੀ ਆ। ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ, ਨਾਲ ਸੋਹਣ ਪੁਣੇ ਦਾ ਸ਼ੌਕੀਨੀਆਂ ਦਾ ਮੁੱਲ ਵੀ ਪੈਣਾ ਇਹਦਾ। ਜਿਹੜਾ ਕੋਈ ਸ਼ੌਕੀਨ ਹੈ ਚੰਗੀ ਸੋਹਣੀ ਝੋਟੀ ਘਰ ਰੱਖਣ ਦਾ।
ਚਲੋ ਆ ਜਾਓ, ਲੈ ਜਾਓ। ਇੱਕ ਮਿੰਟ ਰੋਕੋ ਹਾਂ।
ਬਾਕੀ ਵੀਰ ਜੀ ਇਦਾਂ ਹੀ ਬਹਿ ਜਾਓ ਭਾਵੇਂ, ਚੈੱਕ ਕਰੋ,
ਆਹ ਦੇਖ ਸਕਦੇ ਜੀ,
ਇਦਾਂ ਹੀ ਜਿੱਥੇ ਮਰਜ਼ੀ ਬਹਿ ਜਾਓ।
ਇਸ ਤਰ੍ਹਾਂ ਹੀ ਭਾਵੇਂ ਬਹਿ ਜਾ, ਕੋਈ ਗੱਲ ਹੀ ਨਹੀਂ, ਗਲੀ 'ਚ ਹੀ ਬਹਿ ਜਾ ਭਾਵੇਂ।
ਹਾਂ ਸੀਲ ਬੜੀ ਇਦਾਂ ਥੱਲੇ ਬਹਿ ਗਈ।
ਬਾਕੀ ਇਹ ਆ ਵੀ ਗਾਂ ਜਿਹਨੇ ਚਾਰ ਸੂਵੇ ਚੋਣੇ ਆ, ਘਰੇ ਝੋਟੀ ਰੱਖਣੀ, ਉਹਨਾਂ ਵੀਰਾਂ ਵਾਸਤੇ ਚੰਗੀ ਆ, ਨਵੀਂ ਝੋਟੀ ਆ ਤੇ ਠੰਡੀ ਸੀਲ ਆ, ਜਿੰਨੀ ਵੀ ਆ ਸਫਾਈਆਂ 'ਚ ਆ ਬਿਲਕੁਲ।
ਹਾਂਜੀ, ਬਾਕੀ ਸੀਲ ਬਹੁਤ ਜੀ। ਆਹ ਵੇਖੋ,
ਆਹ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਧਾਰ ਮਾਰ ਲਾ, ਕੋਈ ਗੱਲ ਹੀ ਨਹੀਂ। ਠੀਕ ਹੈ ਜੀ, ਜਿੱਧਰੋਂ ਦੀ ਮਰਜ਼ੀ ਧਾਰ ਮਾਰ ਲਾ ਤੇ ਬਿਲਕੁਲ ਸਾਫ਼ ਧਾਰ ਆ ਜਿਹੜੀ।
ਜਿੱਧਰੋਂ ਦੀ ਮਰਜ਼ੀ ਮਾਰੀ ਜਾਓ, ਐਨ ਵੇਖੋ।
ਠੀਕ ਹੈ ਜੀ, ਜਿੱਥੇ ਖਲੋ ਗਈ ਉੱਥੇ ਖਲੋ ਗਈ, ਇੱਕ ਵਾਰੀ ਵੀ ਨਹੀਂ ਹਿੱਲੀ ਜੀ ਨਾ। ਕਿੰਨਾ ਫਿਰ
ਇਹੋ ਤੇ ਉਧਰ ਦੀ ਖੂਬੀ ਜੇ ਝੋਟੀਆਂ ਦੀ।
ਮੁੱਲ ਵੀਰ ਜੀ ਇਹਦਾ?
ਵੀਰ ਜੀ ਮੁੱਲ ਤੇ ਅੱਜ ਭਾਵੇਂ ਸਵਾ ਕਰ ਲਈਏ, ਭਾਵੇਂ 1.20 ਕਰ ਲਈਏ, ਆਪਾਂ ਜਿਹੜੀ ਦੇਣੀ ਹੈ ਨਾ ਇਹ ਵੀਰ ਜੀ ਜੈਸ ਨੂੰ 1.10 ਦੀ ਦੇਣੀ
ਹਾਂਜੀ, ਥੋੜੀ ਕੁ ਛੋਟ ਕਰ ਦਈਏ ਹੋਰ।
ਨਾ ਕਰੀਏ ਅੱਜ, ਮੈਂ ਕਹਿੰਦਾ ਵੀਰ ਜੀ
ਬਾਕੀ ਚਲੋ ਝੋਟੀ ਸੋਹਣੀ ਫੱਬਦੀ ਆ।
ਚਲੋ ਕਰ ਦਈਏ 2000 ਕਰ ਦਈਏ।
5000 ਕਰ ਦਈਏ।
ਚਲੋ ਹੁਣ ਛੋਟ ਛੱਪਾ ਨਹੀਂ ਹੋਣਾ, ਵੇਖ ਲਓ। ਬਾਕੀ ਝੋਟੀ ਦਾ ਮੁੱਲ ਇਹੋ ਜੀ ਤੁਹਾਨੂੰ ਵੀ ਪਤਾ ਲੋਕੀ ਇੱਕ ਇੱਕ 30 30 35 35 ਦੀ ਝੋਟੀ ਵੇਚਣ ਦੇ ਜੇ।
1 ਲੱਖ ਦੇ।
ਆਪਾਂ ਤੁਹਾਨੂੰ ਪਤਾ ਮਾਲ ਭਾਅ ਨਾਲ ਲਈਦਾ ਤੇ ਭਾਅ ਨਾਲ ਦੇ ਦੇਈਦਾ।
ਹਾਂਜੀ ਹਾਂਜੀ, ਠੀਕ ਹੈ। ਇੱਕ ਵਾਰੀ ਚਿਹਰੇ ਤਾਂ ਫਿਰ ਤਾਂ ਦੇਖ ਸਕਦੇ ਜੀ।
ਹਾਂਜੀ, ਭਾਵੇਂ ਵੇਚਣ ਵਾਲਾ ਹੁੰਦਾ ਇਹ ਤੇ ਭਾਵੇਂ ਕੋਈ ਘਰ ਲੈ।
1,35,000 ਦੀ ਜਿਹੜੀ ਕਹਿੰਦੇ ਕਿ ਦੇ ਦਾਂਗੇ। ਬੜੇ ਸ਼ਾਂਤ ਜਿਹੇ ਸੁਭਾਅ ਦੀ ਝੋਟੀ ਆ ਜਿਹੜੀ ਇਹ।
ਇੱਕ ਪੰਜ ਦੀ, 5000 ਦੀ ਉਦਾਂ ਆਉਂਦੀ ਇਹੋ ਜੀ 1.35 ਦੀ ਆ, ਤੁਹਾਨੂੰ ਭੁਲੇਖਾ ਲੱਗ ਗਿਆ ਜੇ।
1,05,000 ਦੀ ਦੱਸਣ ਚ ਭੁਲੇਖਾ ਲੱਗ ਗਿਆ, ਭੁਲੇਖਾ ਲੱਗ ਗਿਆ ਥੋੜਾ। ਤੇ ਹੁਣ ਇੱਕ ਆਹ ਜਿਹੜੀ ਝੋਟੀ ਆ, ਇਹਦਾ ਵੀ
ਹਾਂਜੀ, ਇਹ ਵੀ ਪਹਿਲਣ ਜੇ, ਇਹਦੇ ਬਾਕੀ ਦੰਦ ਦੁੰਦ ਨਹੀਂ ਜੇ ਚੈੱਕ ਕੀਤੇ, ਭਾਵੇਂ ਦੋਂਦੀ ਹੋਵੇ ਭਾਵੇਂ ਚੌਗੀ ਹੋਵੇ ਭਾਵੇਂ ਛਿੱਗੀ ਹੋਵੇ ਹੋਣਗੇ।
ਇਹਦੇ ਨਹੀਂ ਦੰਦ ਵੇਖੇ ਕਹਿੰਦੇ, ਉਹਦੇ ਦੰਦ ਚਾਰ ਦੰਦ ਆ।
ਹਾਂਜੀ, ਤੇ ਥੋੜਾ ਨਾ ਬਹਾਨਾ ਧੱਕ ਗਾਂਹ ਨੂੰ ਰੱਖਦੀ ਜੇ, ਇਧਰੋਂ ਵਿਖਾਓ।
ਆਹ ਦੇਖ ਸਕਦੇ ਜੀ, ਹਵਾਨੇ ਦੀ ਧੱਕ ਗਾਂਹ ਨੂੰ ਜ਼ਿਆਦਾ ਹੀ ਆ।
ਹਾਂਜੀ, ਥੋੜੀ ਕੁ ਨਾ। ਹਾਂਜੀ, ਇਹਦਾ ਨਾ ਵੀਰ ਜੀ ਇੱਕ ਇੱਕ ਥਣ ਮਾੜਾ ਜਿਹਾ ਵਾਹ ਭਰਦਾ, ਆਪਾਂ ਪਹਿਲਾਂ ਦੱਸ ਕੇ ਦੇਣੀ ਆ ਕਿਸੇ ਨੂੰ, ਮੁੜ ਕੇ ਕੱਲ ਨੂੰ ਲਾਂਭਾ ਨਹੀਂ ਲੈਣਾ।
ਇਹਨੂੰ ਕਿੰਨ ਅੱਛਾ, ਜੋ ਹੈਗਾ ਵੀ ਦੱਸ ਕੇ ਦੇਣਾ ਹੈ।
ਹਾਂਜੀ, ਬਾਕੀ ਹਾਂਜੀ ਥਣ ਥੁਣ ਮਤਲਬ ਵੀ ਚਵਾਈ ਇੱਕੋ ਹੀ ਚੀਜ਼ ਆ, ਪਰ ਵਾਹ ਭਰਦਾ ਜੀ।
ਅੱਛਾ, ਅਗਲਾ ਕਿ ਮਗਰਲਾ?
ਹਾਂਜੀ, ਵਾਹ ਘੱਟ ਨਹੀਂ। ਇਹ ਮਗਰਲਾ ਬਹਿਣੀ ਵੱਲ ਦਾ।
ਅੱਛਾ ਠੀਕ ਆ। ਤੇ ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਇਹਨੂੰ ਸੂਈ ਨੂੰ ਵੀਰ ਜੀ ਆਹ ਕੱਟੀ ਜੇ, ਭਾਵੇਂ ਕੋਈ 10 ਦਿਨਾਂ ਦੀ ਲਾ ਲੇ, ਭਾਵੇਂ ਕੋਈ 15 ਦਿਨਾਂ ਦੀ ਲਾ ਲੇ।
ਆ ਠੀਕ ਆ, ਆਹ ਕੱਟੀ ਜੀ।
ਹਾਂਜੀ, ਇਹ ਮਤਲਬ ਵੀ ਹਾਂਜੀ ਕਿਸੇ ਨੇ ਚੰਗਾ ਛੱਡਿਆ ਜੀ।
ਦੁੱਧ ਤਾਂ ਚੰਗਾ ਛੱਡਿਆ ਕੱਟੀ ਨੂੰ ਵੀ ਇਸ ਤਰ੍ਹਾਂ। ਤੇ ਇਹਦੇ ਕੋਲ ਦੁੱਧ ਕਿੰਨਾ ਆ?
ਇਹਦੇ ਤੋਂ ਵੀਰ ਜੀ ਦੁੱਧ 10 ਕਿਲੋ ਨਹੀਂ ਕਹਿਣਾ, ਆਪਾਂ 8 ਕਿਲੋ ਹੀ ਕਵਾਂਗੇ, ਠੰਡਾ ਜਿਹੜਾ ਮਤਲਬ ਵੀ ਗਰੰਟੀ ਵਾਲਾ।
ਬਾਕੀ ਚੰਗੀ ਜੰਮੀ ਪਲੀ ਝੋਟੀ ਆ ਜਿਹੜੀ ਇਹ ਵੀ।
ਵੀ ਸੇਵਾ ਕੋਈ ਕਰੂਗਾ ਨਾ ਤੇ ਦੁੱਧ ਵੱਧ ਜੂਗੀ, ਤੁਹਾਨੂੰ ਪਤਾ ਜੀ ਜੂ ਲਾ ਕੇ ਡੰਗਰ ਦੁੱਧ ਘਟਾ ਜਾਂਦੇ।
ਹਾਂਜੀ, ਚਲੋ ਲੈ ਆ, ਖੋਲੋ ਫਿਰ। ਹਾਂਜੀ,
ਮੁੜ ਕੇ ਤੁਹਾਨੂੰ ਪਤਾ ਅਗਲਾ ਲਾਂਭਾ ਦੇਵੇ। ਉਦਾਂ ਝੋਟੀ ਦਾ ਮੁੱਲ ਤੇ ਤੁਹਾਨੂੰ ਵੀ ਪਤਾ ਕਿੰਨਾ, ਤੇ ਅੱਜ ਆਪਾਂ ਪਾ ਹੀ ਜਿਹੜੇ ਭਾਣਾ ਦੇ ਨਹੀਂ, ਤੁਸੀਂ ਵੀ ਕਹੋਗੇ ਵਾਕਿਆ ਨੁਕਸ ਦੇ ਹਿਸਾਬ ਨਾਲ ਉਹਦਾ ਨੁਕਸ ਵਾ ਭਰਨ ਵਾਲਾ।
ਜਿੰਨੇ ਦੀ ਅੱਜ ਦੇ ਦੇਣੀ ਉਹਨੇ ਦੀ ਤੋਕੜ ਆ।
ਚਲੋ ਇੱਥੇ ਦੁੱਧ ਤੇ ਪੂਰਾ ਹੀ ਆ, ਪਰ ਹਾਂਜੀ ਓਨਾ ਹੀ ਦੇਣਾ।
ਦੁੱਧ ਤੇ ਚਲੋ ਜਿੰਨਾ ਉਹਨੇ ਦੇਣਾ ਓਨਾ ਹੀ ਦੇਣਾ ਆ। ਬਾਕੀ ਉਸ ਤਰ੍ਹਾਂ ਹੈਗੀ ਝੋਟੀ ਉਹਦੇ ਨਾਲ ਵੀ ਭਾਰੀ ਆ ਤੇ ਕੱਦ ਕਾਠ ਚ ਉਹਦੇ ਨਾਲ ਵੀ ਚੰਗੀ ਆ।
ਹਾਂਜੀ, ਮੁੱਲ ਜਿਹਾ ਜੀ ਦਾ ਕਰਦੇ ਆ।
ਆਈਆਂ ਪਿੱਛੇ ਚੰਗੀ ਸਾਂਭ ਵਾਲੀ ਜਗ੍ਹਾ ਤੇ, ਹੌਲੀ ਹੌਲੀ ਲੈ ਜਾਓ ਵੀਰ ਜੀ। ਥੋੜਾ ਬੱਚੇ ਵੱਲ ਨੂੰ ਜਾਂਦੀ, ਅੰਦਰ ਨੂੰ ਭੱਜਦੀ ਮੱਝਾਂ ਵੱਲ ਨੂੰ। ਜਾਨ ਚ ਆ ਝੋਟੀਆਂ ਪੂਰੀਆਂ ਪੂਰੀਆਂ ਐਨ ਰਾਜੀ ਆ।
ਇਹਦੀ ਮਾਂ ਨੇ ਵੀਰ ਜੀ 18 ਕਿਲੋ ਦੁੱਧ ਦਿੱਤਾ ਨਾ, ਘਰੇ ਪਾਲੀ, ਉਧਰੋਂ ਕੱਟੀ ਲਿਆਂਦੀ।
ਅੱਛਾ, ਬਾਕੀ ਇਹ ਵੀ ਬਿਲਕੁਲ ਗੋਲ ਸਿੰਗ ਦੀ ਝੋਟੀ ਆ।
ਹਾਂਜੀ, ਚਾਰ ਖਾਦਾ ਏ। ਹਾਂਜੀ, ਬਾਕੀ ਧੱਕ ਨਾ ਥੋੜੀ ਕਿ ਗਾਂਹ ਰੱਖਦੀ ਇੱਕ ਨਿੱਗਰ ਬਹਾਨੇ ਦੀ।
ਆਹ ਦੇਖ, ਚਿਹਰਾ ਵੀ ਇਹਦਾ ਵੀ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਇੱਕ ਦਸ ਹੀ ਜੀ ਕਰਨ ਦਿਆ ਉਦਾਂ ਜੇ ਨੁਕਸ ਨਾ ਹੁੰਦਾ ਕੋਈ ਵੀਰ ਜੀ ਕਰਨ ਨੂੰ।
ਹਾਂਜੀ,
ਹੁਣ ਵੀਰ ਜੀ 85,000 ਦੀ ਦੇ ਦਈਏ।
ਕਰ ਦਈਏ ਮਾਨਤਾ ਨਾਲ।
ਚਲੋ 80 ਦੀ ਦੇ ਦਾਂਗੇ,
ਪੰਜ ਹੋਰ ਛੱਡ ਦਈਏ, 75 ਦੀ ਜਾਣ ਦੀ।
ਦੋ ਛੱਡ ਦਈਏ ਮੈਂ ਕਹਿੰਦਾ, ਮੁੜ ਕੇ ਫੋਨ ਕਰਕੇ ਬੜਾ ਘੱਟ ਕਰਦੇ ਜੇ।
ਨਹੀਂ, ਪੂਰਾ ਪੰਜ। ਨਹੀਂ ਨਹੀਂ, ਜਾਣ ਦੋ ਜੱਸ ਨੂੰ।
ਚਲੋ ਯੈਸ ਨੋ ਹੀ 75 ਦੀ ਜੇ ਅੱਜ, ਤੇ ਸੂਆ ਚੋਵੇ ਵੀ ਉਹਨੇ ਦੀ ਜੇ, ਵੇਖੋ ਕਿੰਨੇ ਦੀ ਜੇ।
ਇਹਦਾ ਇਹ ਆ ਵੀ ਅੱਜ ਵੀ ਓਨੇ ਦੀ ਆ, ਸਾਰਾ ਸੂਆ ਚੋ ਕੇ ਵਿਸਾਖੀ ਤੇ ਫੇਰ ਓਨੇ ਦੀ ਆ।
2 ਨੰਬਰ ਚ ਹੁੰਦੇ ਹੀ ਆ ਨਾ।
ਮੈਂ ਕਹਿੰਦਾ ਸਿੰਘ ਬਾਕੀ ਬਰੀਡ ਵਾਲੀ ਆ, ਮਤਲਬ ਵੀ ਚਲੋ ਹਾਂ ਨੁਕਸ ਨਾ ਹੁੰਦਾ ਤੇ ਆਪਾਂ ਵੀ ਇੱਕ 20 ਤੋਂ ਘੱਟ ਨਹੀਂ ਕਿਸੇ ਨੂੰ ਦੇਣੀ ਅੱਜ।
ਜਿਹੜੇ ਹਿਸਾਬ ਨਾਲ ਰਾਜੀ ਆ, ਫਿੱਟੀ ਆ ਪੂਰੀ ਬਿਲਕੁਲ। ਇਹ ਵੀ ਸੋਹਣੀ ਝੋਟੀ ਆ ਜਿਹੜੀ, ਚਲੋ ਮਗਰ ਵੀ ਕੱਟੀ। ਠੀਕ ਹੈ ਜੀ।
ਹਾਂਜੀ, ਬਾਕੀ ਹਾਂਜੀ ਇਹ ਤੋਕੜ ਗੱਭਣ ਜੇ।
ਆਹ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੱਕ ਪਾਸ ਹੈ?
ਇਹ ਵੀਰ ਜੀ 3.5 ਚੌਵਾਂ ਮਹੀਨਿਆਂ ਦੀ, ਚੌਵਾਂ ਕੁ ਮਹੀਨਿਆਂ ਦੇ, 3.5 ਤੋਂ ਬਾਹਰ ਤੇ ਚੌਵਾਂ ਤੋਂ ਅੰਦਰ ਜੀ।
ਠੀਕ ਠੀਕ ਹੈ।
ਹਾਂਜੀ, 6-7 7 ਕਿਲੋ ਧਾਰਾਂ ਹੈਗੀਆਂ ਠੰਡੀਆਂ ਇਹਦੇ।
ਤੇ ਸੱਜਣ ਨੇ ਕਿੰਨਾ ਕੱਢਿਆ ਇਹਨੇ ਦੁੱਧ?
ਸੱਜਰ ਨੇ ਵੀਰ 16-17 ਕਿਲੋ ਪਿਛਲੇ ਸੂਏ ਚੋਇਆ ਇਹਨਾਂ ਨੇ ਦੁੱਧ। ਹਾਂਜੀ, ਥੋੜੀ ਕੁ ਸਾਂਭੀ ਘੱਟ ਹੈ, ਉਦਾਂ ਬੜੀ ਮਹਿੰਗੀ ਲੈਂਦੀ ਸੀ ਉਹਨਾਂ ਨੇ।
ਤੋਰੋ ਫਿਰ ਇੱਕ।
ਤੋੜਦੇ ਵੀਰ ਦੁੱਧ। ਬਾਕੀ ਸਿੰਗ ਸੁੰਗ ਇਹਦਾ ਵੀ ਚੰਗਾ ਹੈ ਅੱਜ, ਤਕਰੀਬਨ ਹੀ ਚੌਵਾਂ ਮੱਝਾਂ ਦੇ ਸਿੰਗ ਅੱਜ
ਸਾਰੀਆਂ ਸਾਰੀਆਂ ਦੇ ਸਿੰਗ ਗੋਲ ਹੀ ਅੱਜ, ਸੋਹਣੀਆਂ ਮੱਝਾਂ ਵਾਂ।
ਗੋਲ ਹੀ।
ਹੁਣ 7 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ, 3.5 ਤੋਂ 4 ਮਹੀਨਿਆਂ ਦੀ ਗੱਭਣ।
ਗਏ ਨੇ ਉੱਤੇ ਤੇ ਮੈਂ ਨਹੀਂ, 5 ਕੁ ਮਿੰਟ ਲੱਗੇ ਮੈਂ ਬਸ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀ 70,000 ਦੀ ਦੇ ਦੇਣੀ ਹੈ ਜੈਸ ਨੂੰ,
70 ਦੀ ਕਿ ਕਰ ਦਈਏ ਥੋੜੀ ਬਹੁਤੀ ਛੋਟ?
67,000 ਦੀ ਦੇ ਦਈਏ।
65,000 ਦੀ ਦੇ ਦਈਏ।
ਚਲੋ ਜਾਣ ਦੋ ਭਾਈ, ਛੋੜ ਹੀ ਹੋਣੀ ਹੈ ਅੱਜ, ਮੁੱਲ ਤੁਹਾਨੂੰ ਪਤਾ ਆਪਾਂ ਦੇਣ ਲੈਣ ਵਾਲੇ ਕਰਤੇ ਜੀ।
ਇਹਨੇ ਸੱਜਣ ਨੇ ਕਿੰਨਾ ਕੱਢਿਆ?
ਹੁਣ ਕੱਦ ਵਜਨ ਇਹਦਾ ਹੀ ਬੜਾ ਏ, ਜੇ ਰਾਜੀ ਹੁੰਦੀ ਤੁਹਾਨੂੰ ਵੀ ਪਤਾ ਕਿੰਨੇ ਦੀ ਥੋੜੀ ਵੀ 17-18 ਕਿਲੋ ਦੁੱਧ ਕਹਿੰਦੇ ਆ, ਆਪਾਂ ਪਰ 15 ਕਿਲੋ ਹੀ ਕਵਾਂਗੇ।
ਹਾਂਜੀ, ਇਹਨੇ ਸੱਜਰ ਨੇ ਕਿੰਨਾ ਕੁ ਚਵਾਇਆ ਇਹਨੇ ਦੁੱਧ? ਬਾਕੀ ਇਹਦੇ ਵੀ ਮਿਲਕ ਮੇਨ ਦੇਖ ਸਕਦੇ ਜੇ।
ਜਿੱਡਾ ਵਜਨ ਜੇ ਕੱਦ ਵਜਨ ਚਾਹੀਦਾ।
ਠੀਕ ਹੈ ਜੀ। ਕੱਦ ਕਾਠ ਪੱਖੇ ਵੀ ਚੰਗੀ ਆ।
ਹਾਂਜੀ ਹਾਂਜੀ
ਚਲੋ 65,000 ਦੀ ਜਿਹੜੀ ਇਹ ਵੀ ਕਹਿੰਦੇ ਵੀ ਦੇ ਦਿਆਂਗੇ।
ਹਾਂਜੀ। ਆ ਵੀਰ ਜੀ ਗਾੜੀ ਸੱਜਰ ਸੂਈ ਜੇ ਮੱਝ, ਇਹ ਅੱਜ ਹੀ ਲਿਆਂਦੀ ਸਵੇਰੇ ਵੀਰ ਜੀ, 3 ਕਿਲੋ ਚੋਈ ਜੇ।
ਠੀਕ, ਅੱਜ ਸਵੇਰੇ ਆਈ। ਅੱਛਾ, ਠੀਕ ਆ।
ਹਾਂਜੀ ਸਵੇਰੇ। ਹਾਂਜੀ, ਤੇ ਆਹ ਕੱਟੀ ਜੇ ਇਹਦੀ।
ਸਵੇਰੇ ਕੋਈ ਥੋੜੀ ਕੁ ਚੋ ਕੇ ਲਿਆਂਦੀ ਆ।
ਹਾਂਜੀ,
ਮਗਰ ਅੱਜ ਹੈ ਵੀ ਸਾਰੀਆਂ ਦੇ ਮਗਰ ਵੀ ਕੱਟੀਆਂ ਹੀ ਆ ਤੇ ਆਪ ਵਿੱਚ।
ਕੱਟੀਆਂ ਏ। ਤੇ ਇਹ ਥੋੜੀ ਕੁ ਮਤਲਬ ਵੀ ਤਾਂ ਕਰਕੇ ਜਿਹੜੀ ਕਿ ਪੱਠੇ ਪੁੱਠੇ ਉਹਨਾਂ ਨੇ ਵੀ ਨਹੀਂ ਜੇ ਪਾਏ, ਤੇ ਆਪਾਂ ਵੀ ਤੁਹਾਨੂੰ ਪਤਾ ਸਵੇਰੇ ਲਿਆਂਦੀ, ਡੰਗਰ ਜੀ ਜੂ ਨਹੀਂ ਜਲਾਉਂਦਾ, ਥੋੜੀ ਕੁ ਨਾ ਲਿੱਸੀ ਲੱਗੇ, ਉਦਾਂ ਕੱਦ ਵਜਨ ਬਹੁਤ ਜੇ।
ਹਾਂਜੀ ਹਾਂਜੀ। ਬਾਕੀ ਪੈਣ ਵੀ ਨਿਰੀ ਤੂੜੀ ਦਈ ਆ, ਦੇ ਸਕਦੇ।
ਹਾਂਜੀ, ਪੱਠੇ ਤੁਹਾਨੂੰ ਪਤਾ ਹੈਗੇ ਨਹੀਂ ਹੁਣ, ਮੀਂਹ ਨੇ ਮੈਂ ਕੀ ਕੰਮ ਹੀ ਖਰਾਬ।
ਪੱਠੇ ਲੱਭਣ ਨਹੀਂ ਦੇ ਇੱਧਰ ਹੁਣ, ਆ ਦੇ ਸਕਦੇ।
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ ਮੱਝ ਨੂੰ।
ਤੋਰੋ ਫਿਰ ਇਹਨਾਂ ਸੂਆ ਇਹਦਾ।
ਇਹ ਉਹ ਪਹਿਲਾਂ ਆਂਦੇ ਤੁਸੀਂ ਦੂਜੇ ਸੂਏ ਵੀਰ ਜੀ ਆਪਾਂ ਦਵਾਂਗੇ।
ਦੂਸਰਾ ਸੂਆ ਜਿਹੜੀ ਹੈਗੀ ਆ।
ਹਾਂਜੀ, ਬਾਕੀ ਥਣ ਤੁਹਾਨੂੰ ਬਹੁਤ ਸਾਫ਼ ਲੱਗਾ। ਬਾਕੀ ਕੱਦ ਵਜਨ ਇਹਦਾ ਵੀ ਫੁੱਲ ਹੀ ਜੇ।
ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ ਤਰ੍ਹਾਂ। ਅੱਜ ਲੈ ਆਓ ਜੀ।
ਕੋਈ ਚੰਗੀ ਸੰਭਾਲ ਵਾਲਾ ਲੈ ਜੂਗਾ ਨਾ ਵੀਰ ਜੀ ਇਹ ਮੱਝ, ਤੇ ਦੁੱਧ ਜ਼ਿਆਦਾ ਨਹੀਂ ਤੇ 12 12 13 13 13 ਕਿਲੋ ਚਵਾਈ ਜਾਊਗੀ, 12 13 ਲੀਟਰ।
ਹਾਂਜੀ, 12 ਕੁ ਲੀਟਰ ਦੇ ਲਾਗੇ ਬੰਨੇ ਵੀ ਦੁੱਧ ਜਿਹੜਾ ਕਹਿੰਦੇ ਕੱਢੀ ਜਾਊਗੀ।
ਹਾਂਜੀ, ਹਏ ਚਲੋ ਆਪਣੇ ਕੋਲ ਵੀ ਆਈ ਚੋਈ ਚਵਾਈ ਇਹ ਤੇ ਆਂਦੇ ਹੀ ਅਗਲੇ ਅਗਲੀ ਜਿਹੜੀ ਪਾਵਾਂਗੇ, ਤੇ ਮੈਂ ਕਿਹਾ ਨਹੀਂ ਪਾ ਦਈਏ ਚਲੋ।
ਥਾਣੇ ਦੇ ਦੇਖ ਸਕਦੇ। ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਹੁਣ ਵੀਰ ਜੀ ਅਸੀਂ ਤਾਂ ਐਵੇਂ ਕਹੀਏ ਸਵੇਰੇ 3 ਕਿਲੋ ਹੀ ਚੋ ਕੇ ਲਿਆਂਦਾ ਜੀ।
ਅੱਛਾ,
ਉਹਨਾਂ ਨੇ ਆਪਾਂ ਨੂੰ 10 ਕਿਲੋ ਕਿਹਾ, ਆਪਾਂ 8 ਕਿਲੋ ਕਹਿ ਦਾਂਗੇ।
ਠੀਕ ਹੈ।
ਐਵੇਂ ਕਹਿ ਦਈਏ ਨਾ ਵੀਰ, ਦੋ ਟਾਈਮ ਤਸੱਲੀ ਕੀਤੀ ਹੋਵੇ।
ਮਗਰ ਉਹ ਕੱਟੀ ਹੈ।
ਹਾਂਜੀ, ਦੋ ਟਾਈਮ ਆਪਾਂ ਤਸੱਲੀ ਕੀਤੀ ਹੋਵੇ।
ਹਾਂਜੀ
ਬਾਕੀ ਬੰਦੇ ਸਿਆਣੇ ਆ ਵੀ ਜੇ ਇਹਨੇ ਨਾ 8 ਕਿਲੋ ਦਿੱਤਾ ਤੇ ਕਿੰਨੇ ਦੇਣਾ।
ਹਾਂਜੀ।
ਹਾਂਜੀ, ਮੁੱਲ ਵੀਰ ਜੀ ਉਦਾਂ ਚਲੋ ਸੰਭਾਲ ਕੇ ਵੇਚਦੇ ਫਿਰ ਤੇ ਆਪਾਂ 80 85 ਦੀ ਵੇਚਣੀ, ਹੁਣ 75 ਦੀ ਦੇ ਦਈਏ ਜੱਸ ਨੂੰ,
ਤੇ ਮੁੱਲ ਫਿਰ ਇਹਦਾ? ਹਾਂਜੀ, ਕਰ ਦਈਏ ਥੋੜੀ ਛੋਟ ਹੋਰ, 72 ਦੀ ਦੇ ਦਈਏ।
ਤੇ 73,000 ਦੀ ਦੇ ਦਾਂ, ਚਲੋ 72 ਦੀ ਦੇ ਦਾਂ।
ਠੀਕ ਹੈ।
ਹਾਂਜੀ, ਆਹ ਕੱਟੀ ਹੈ ਚੌਥਾ ਪੰਜਵਾਂ ਡੇ ਜੇ, ਮੈਲਾ ਮੂਲਾ ਮਾਰ ਕੇ ਕੱਟੀ, 2-4 ਦਿਨ ਵੰਡ ਵੁੰਡ ਖਾਊਗੀ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਨਾ ਤੇ ਵੇਚ ਚਾਖ ਕੇ ਆਪ।
ਹਾਂਜੀ, ਤਸੱਲੀ ਕਰਕੇ ਖੜੇ ਇੱਥੋਂ। ਹਾਂਜੀ, ਬਾਕੀ ਆਪਾਂ ਨੁਕਸੇ ਹੀ ਜਿਹੜਾ ਦੱਸਤਾ ਵਾ ਹਨਾ, ਤੇ ਬਾਕੀ ਥਣਾਂ ਦੀ ਆਪਣੀ ਗਾਰੰਟੀ ਹੋਊਗੀ ਵੀਰ ਜੀ ਬਾਅਦ ਘਾਟ ਦੀ।
ਹਾਂਜੀ, ਠੀਕ ਹੈ ਜੀ।
ਹਾਂ, ਦੁੱਧ ਦੀ ਨਹੀਂ, ਦੁੱਧ ਸੇਵਾ ਦਾ ਤੁਹਾਨੂੰ ਪਤਾ।
ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।